ਮੈਂ ਕੀ ਕਹਿੰਦੀ, ਤੂੰ ਸੰਧੂਆਂ ਦੀ ਧੀ ਏ, ਏਦਾਂ ਦਾ ਕੰਮ, ਮੈਂ ਏਦਾਂ ਹੱਥ ਜੋੜੇ ਨੇ ਵੀ ਏਦਾਂ ਦਾ ਤੂੰ ਰੀਲਾਂ ਪਾਉਣੀ ਏ, ਤੂੰ ਕੱਪੜੇ ਏਦਾਂ ਪਾਉਣੀ ਏ, ਨਹੀਂ ਪੁੱਤ, ਤੇਰਾ ਭਰਾ ਮੁੱਕਿਆ ਹੋਇਆ। ਜਿਹੜੇ ਉਹਨੂੰ ਫੋਲੋ ਕਰਦੇ ਨੇ, ਮੈਂ ਉਹਨੂੰ ਕਹਿੰਦੀ ਹਾਂ ਵੀ ਤੁਸੀਂ ਕੁਛ ਤੇ ਸਮਝੋ, ਕੋਈ ਸੋਚੋ ਵੀ ਹਾਂ ਇਹ ਸਹੀ ਹੈ, ਇਹ ਜੋ ਕੁਛ ਵੀ ਬੋਲ ਰਹੀ ਹੈ, ਕਰ ਰਹੀ, ਨਸ਼ਾ ਟਰਾਈ ਕਰਨਾ, ਕਲੱਬਾਂ 'ਚ ਜਾਣਾ। ਇੱਕ ਤਾਂ ਉਹਦਾ ਪਾਪਾ ਨਹੀਂ ਹੈਗਾ, ਲਗਭਗ 17-18 ਸਾਲ ਹੋ ਗਏ ਨੇ ਡੈਥ ਹੋਈ ਨੂੰ। ਉਸ ਤੋਂ ਬਾਅਦ ਜਵਾਨ ਭਰਾ ਦਾ 19 ਸਾਲ ਦਾ, ਉਹਦਾ ਕਤਲ ਹੋ ਜਾਂਦਾ ਪਿੰਡ ਦੇ ਵਿੱਚ ਸ਼ਰੇਆਮ। ਉਹ ਉਹਦੇ ਵਿੱਚ ਕਹਿ ਰਹੀ ਹੈ ਵੀ ਉਹਦਾ ਐਕਸੀਡੈਂਟ ਹੋਇਆ। ਮਨ ਨੂੰ ਬਹੁਤ ਧੱਕਾ ਲੱਗਾ ਜੀ ਜਦੋਂ ਅਸੀਂ, ਮੇਰੇ ਤੋਂ ਨਾ ਕਿੱਥੇ ਤਾਂ ਮੈਨੂੰ ਪੁੱਤ ਨੇ ਕੰਧਿਆਂ ਤੇ ਲੈ ਕੇ ਜਾਣਾ ਸੀ, ਕਿੱਥੇ ਪੁੱਤ ਦੇ ਮੈਂ ਹਲੂਰ ਵੇਖੇ ਨੇ, ਮੈਂ ਤਾਂ ਹਲੂਰ ਵੇਖੇ ਨੇ ਜਿਵੇਂ ਉਹ ਤੜਪਿਆ 7 ਦਿਨ, ਜਿਨ੍ਹਾਂ ਨੇ ਮਾਰਿਆ ਉਹ।
ਭਰਾਓ, ਜੇ ਇਸ ਬੁੱਢੀ ਮਾਂ ਦੀ ਧੀ ਅਣਖੀ ਤੇ ਗੈਰਤਮੰਦ ਹੁੰਦੀ ਨਾ, ਤੇ ਜੇ ਕੁਝ ਨਾ ਕਰ ਸਕਦੀ, ਤੇ ਕਿਸੇ ਗੈਰਤਮੰਦ ਅਣਖੀ ਜੱਟ ਨਾਲ ਵਿਆਹ ਕਰਵਾ ਕੇ ਦੋ ਪੁੱਤ ਜੰਮਦੀ, ਇੱਕ ਪੁੱਤ ਨੂੰ ਇੰਨਾ ਤਿਆਰ, ਇੰਨਾ ਪ੍ਰਿਪੇਅਰ ਕਰਦੀ ਕਿ ਉਹ ਇਹਦੇ ਭਰਾ ਦਾ ਬਦਲਾ ਲੈਂਦਾ। ਇਹ ਹੁੰਦੀਆਂ ਨੇ ਅਣਖੀ ਧੀਆਂ। ਤੇ ਭਰਾਓ, ਜਿਹੜੀ ਬੇਗੈਰਤ ਔਰਤ ਹੋਵੇ, ਨਾ ਉਹ ਕਿਸੇ ਦੀ ਭੈਣ ਹੁੰਦੀ ਆ, ਨਾ ਕਿਸੇ ਦੀ ਧੀ ਹੁੰਦੀ ਆ, ਤੇ ਨਾ ਕਿਸੇ ਦੀ ਪਤਨੀ ਹੁੰਦੀ ਆ, ਤੇ ਨਾ ਕਿਸੇ ਦੀ ਮਾਂ ਹੁੰਦੀ ਆ। ਹਮੇਸ਼ਾ ਅਸੀਂ ਜਿਸ ਬਿਰਾਦਰੀ ਨਾਲ ਸੰਬੰਧ ਰੱਖਦੇ ਹਾਂ, ਉੱਥੇ ਗੈਰਤਮੰਦ ਲੋਕਾਂ ਨੂੰ ਹੀ ਸਲੂਟ ਕੀਤਾ ਜਾਂਦਾ। ਬੇਗੈਰਤੀ।